PEER BANDGI 786 channel ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ ਗੌਸ ਪਾਕ ਪੀਰ 11ਵੀਂ ਵਾਲੀ ਸਰਕਾਰ ਨੂੰ ਮੰਨਦੇ ਹਨ, ਉਹਨਾਂ ਦੇ ਨਾਮ ਦਾ ਚਿਰਾਗਨਾਮਾ ਰੋਸ਼ਨ ਕਰਦੇ ਹਨ, ਉਹਨਾਂ ਲਈ ਅੱਜ ਦੀ ਵੀਡੀਓ ਬਹੁਤ ਖਾਸ ਹੈ। ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਗੌਸ ਪਾਕ ਪੀਰ ਦੀਆਂ ਕਲਮਾਂ ਤੁਹਾਨੂੰ ਸਕਰੀਨ ਤੇ ਲਿਖੀਆਂ ਵੀ ਦਿਖਾਈ ਦੇਣਗੀਆਂ। ਇਹ ਕਲਮਾਂ ਤੁਸੀਂ ਪਾਕ ਸਾਫ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਜਦੋਂ ਚਿਰਾਗਨਾਮਾ ਲਾਵੋ ਉਦੋਂ ਪੜ੍ਹਨੀਆਂ ਹਨ। ਇਹ ਕਲਮਾ ਪੜ੍ਹਨ ਨਾਲ ਤੁਹਾਡੀ ਜੋ ਹਾਜ਼ਰੀ ਹੈ ਉਹ ਗੌਸ ਪਾਕ ਪੀਰ ਦੇ ਦਰਬਾਰ ਵਿੱਚ ਪਹੁੰਚ ਜਾਵੇਗੀ ਅਤੇ ਤੁਹਾਨੂੰ ਮੂੰਹ ਮੰਗੀਆਂ ਮੁਰਾਦਾਂ ਵੀ ਮਿਲਣਗੀਆਂ। ਸੰਗਤ ਜੀ, ਹੁਣ ਆਪਾਂ ਗੌਸ ਪਾਕ ਪੀਰ ਦੀਆਂ ਕਲਮਾਂ ਸ਼ੁਰੂ ਕਰਦੇ ਹਾਂ। ਸੁਣੀ ਅੱਲਾ ਦੇ ਨਾਮ, ਸੁਣੀ ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ, ਤੇਰਾ ਮੇਲਾ ਹਰ ਮੈਦਾਨ, ਤੂੰ ਬੇੜੇ ਕੁੱਲ ਜਹਾਨ। ਘੋੜਾ ਤੇਰਾ ਲਿਸ਼ਕਾਂ ਮਾਰੇ, ਰੂੜੀ ਵਰਗੇ ਲੱਖਾਂ ਤਾਰੇ, ਨੂਰ ਇਲਾਹੀ ਤੇਰਾ, ਪੀਰ ਵਿੱਚ ਬਗਦਾਦ ਦੇ ਲਾਇਆ ਡੇਰਾ, ਚੋਰਾਂ ਤਾਈਂ ਕੁਤਬ ਬਣਾਏ, ਡੁੱਬਦੇ ਬੇੜੇ ਬੰਨੇ ਲਾਏ, ਸਜਦਾ ਨੂਰ ਇਲਾਹੀ ਦਿਆ ਲੈ ਬਰਸਾਤਾਂ, ਤੂੰ ਬੋਹੜੀ ਪੀਰਾਂ ਮੇਰਿਆ, ਤੂੰ ਮੱਕੇ ਹਜ ਗੁਜ਼ਾਰਿਆ, ਪੀਰ ਅਬੂ ਸਵਾਲਿਆ ਦੇ ਪਿਆਰਿਆ, ਸਜਦਾ ਸੁਣ ਅਰਜ਼ ਗੁਲਾਮ ਦੀ, ਪੀਰ ਜਾਸ ਬੰਨੇ ਲਾਉਂਦਾ ਬੇੜਿਆ। ਹੱਕ ਮੌਜੂਦ ਅੱਲਾ, ਬਿਸਮਿੱਲਾ ਲਾ ਇਲਾ, ਮੌਜੂਦ ਅੱਲਾ, ਜਲ ਤੂੰ ਜਲਾਲ ਤੂੰ, ਔਖੀ ਪਈ ਦੇ ਨਾਲ ਤੂੰ, ਹਰ ਵੇਲੇ ਹਰ ਥਾਂ ਨਾਲ ਤੂੰ। ਸਜਦਾ ਬਿਸਮਿੱਲਾ ਇਲ ਇਲਾ ਮੁਹੰਮਦ ਰਸੂਲ ਅੱਲਾ, ਬਿਸਮਿੱਲਾ ਰਹਿਮਾਨ ਰਹੀਮ ਮੂਲ ਅੱਲਾ, ਅੱਲਾ ਵਸਲ ਅੱਲਾ। ਇਹ ਸਨ ਗੌਸ ਪਾਕ ਪੀਰ ਦੀਆਂ ਕਲਮਾਂ, ਜਿਨ੍ਹਾਂ ਨੂੰ ਤੁਸੀਂ ਹਰ ਰੋਜ਼ ਸਵੇਰੇ ਅਤੇ ਸ਼ਾਮ ਨੂੰ ਪੜ੍ਹਨਾ ਹੈ ਅਤੇ ਗੌਸ ਪਾਕ ਪੀਰ ਜੀ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਉਣੀਆਂ ਹਨ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।